ਤੁਹਾਨੂੰ ਦੱਸ ਦਈਏ ਕਿ ਜਾਪਾਨ, ਕੈਨੇਡਾ, ਬ੍ਰਿਟੇਨ ਤੇ ਫਰਾਂਸ ਦੇ ਨੇਤਾਵਾਂ ਦੇ ਨਾਲ ਵੀ ਹੋਵੇਗੀ ਦੋਵੱਲੀ ਗੱਲਬਾਤ। ਜਾਪਾਨ ਦੇ ਪ੍ਰਧਾਨ ਮੰਤਰੀ ਨਾਲ ਵੀ ਹੋਵੇਗੀ ਪੀਐਮ Narendra Modi ਦੀ ਵਿਸ਼ੇਸ਼ ਬੈਠਕ। G7 ਸੰਮੇਲਨ ਦੇ ਵਿੱਚ ਗਾਜ਼ਾ ਅਤੇ ਯੂਕਰੇਨ ਦੇ ਵਿੱਚ ਸ਼ਾਂਤੀ ਦੇ ਲਈ ਹੋਵੇਗੀ ਵੱਡੀ ਚਰਚਾ ਤੇ ਸਾਰੇ ਨੇਤਾਵਾਂ ਦੇ ਲਈ Italy ਦੀ ਪੀਐਮ ਅੱਜ ਵਿਸ਼ੇਸ਼ ਡਿਨਰ ਵੀ ਹੋਸਟ ਕਰਨਗੇ। ਤਾਂ ਵੱਡੀ ਖਬਰ ਹੈ, ਜਿੱਥੇ ਕਿ G7 ਸੰਮੇਲਨ ਦੇ ਵਿੱਚ ਹਿੱਸਾ ਲੈਣ ਦੇ ਲਈ Italy ਪਹੁੰਚੇ ਨੇ ਪ੍ਰਧਾਨ ਮੰਤਰੀ Narendra Modi. Italy ਪਹੁੰਚਣ ਉੱਤੇ ਪੀਐਮ Narendra Modi ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਤਾਂ ਸਿੱਧੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ Italy ਪਹੁੰਚਣ ਉੱਤੇ ਪੀਐਮ Narendra Modi ਦਾ ਜ਼ੋਰਦਾਰ ਸਵਾਗਤ ਹੋਇਆ ਹੈ। G7 ਸੰਮੇਲਨ ਦੇ ਦੌਰਾਨ ਪ੍ਰਧਾਨ ਮੰਤਰੀ ਕਈ ਦੇਸ਼ਾਂ ਦੇ ਪ੍ਰਮੁੱਖਾਂ ਨਾਲ ਕਰਨਗੇ ਬੈਠਕਾਂ। ਉੱਥੇ ਹੀ ਦੱਸ ਦਈਏ ਕਿ Italy ਦੀ ਪ੍ਰਧਾਨ ਮੰਤਰੀ ਜਾਰਜੀਆ ਮੈਲੋਨੀ ਦੇ ਨਾਲ ਵਿਸ਼ੇਸ਼ ਮੁਲਾਕਾਤ ਹੋਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਤੇ ਇਹਦੇ ਨਾਲ ਯੂਕਰੇਨੀ ਰਾਸ਼ਟਰਪਤੀ ਨਾਲ ਵੀ ਮੁਲਾਕਾਤ ਸੰਭਵ ਹੈ। ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਵਿੱਚ Narendra Modi ਦਾ ਪਹਿਲਾ ਵਿਦੇਸ਼ ਦੌਰਾ ਹੈ। ਤਾਂ ਉੱਥੇ ਹੀ ਜਾਪਾਨ, ਕੈਨੇਡਾ, ਬ੍ਰਿਟੇਨ ਤੇ ਫਰਾਂਸ ਦੇ ਨੇਤਾਵਾਂ ਦੇ ਨਾਲ ਵੀ ਹੋਵੇਗੀ ਦੁਵੱਲੀ ਗੱਲਬਾਤ। ਜਾਪਾਨ ਦੇ ਪ੍ਰਧਾਨ ਮੰਤਰੀ ਨਾਲ ਵੀ ਹੋਵੇਗੀ ਪੀਐਮ Narendra Modi ਦੀ ਵਿਸ਼ੇਸ਼ ਮੁਲਾਕਾਤ। G7 ਸੰਮੇਲਨ ਦੇ ਵਿੱਚ ਗਾਜ਼ਾ ਤੇ ਯੂਕਰੇਨ ਦੇ ਵਿੱਚ ਸ਼ਾਂਤੀ ਦੇ ਲਈ ਹੋਵੇਗੀ ਵੱਡੀ ਚਰਚਾ। ਸਾਰੇ ਨੇਤਾਵਾਂ ਦੇ ਲਈ Italy ਦੀ ਪੀਐਮ ਅੱਜ ਵਿਸ਼ੇਸ਼ ਡਿਨਰ ਵੀ ਹੋਸਟ ਕਰਨਗੇ। ਤਾਂ G7 ਸੰਮੇਲਨ ਦੇ ਵਿੱਚ ਹਿੱਸਾ ਲੈਣ ਦੇ ਲਈ Italy ਪਹੁੰਚੇ ਨੇ ਪ੍ਰਧਾਨ ਮੰਤਰੀ Narendra Modi. ਤਾਂ ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਜੀ ਹਾਂ, ਵਿਧਾਇਕੀ ਅਹੁਦੇ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੇ ਅਸਤੀਫਾ ਦੇ ਦਿੱਤਾ ਹੈ ਤੇ ਸੰਸਦ ਮੈਂਬਰ ਬਣਨ ਤੋਂ ਬਾਅਦ ਵਿੱਚ ਸੁਖਜਿੰਦਰ ਰੰਧਾਵਾ ਨੇ ਅਸਤੀਫਾ ਭੇਜਿਆ ਹੈ ਤੇ punjab ਵਿਧਾਨ ਸਭਾ ਦੇ ਸਪੀਕਰ ਨੂੰ ਸੁਖਜਿੰਦਰ ਰੰਧਾਵਾ ਨੇ ਅਸਤੀਫਾ ਭੇਜਿਆ ਹੈ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਨੇ ਸੁਖਜਿੰਦਰ ਰੰਧਾਵਾ। ਤਾਂ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਡੇਰਾ ਬਾਬਾ ਨਾਨਕ ਤੋਂ ਜਿੱਤੇ ਸਨ ਤੇ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ congress ਨੇ ਗੁਰਦਾਸਪੁਰ ਤੋਂ ਟਿਕਟ ਦਿੱਤੀ। ਗੁਰਦਾਸਪੁਰ ਤੋਂ ਸੰਸਦ ਮੈਂਬਰ ਚੁਣੇ ਜਾਣ ਦੇ ਮਗਰੋਂ ਰੰਧਾਵਾ ਨੇ ਅਸਤੀਫਾ ਸੌਂਪਿਆ ਹੈ ਤੇ ਰੰਧਾਵਾ ਦੇ ਨਾਲ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਵੀ ਅਸਤੀਫਾ ਦੇ ਦਿੱਤਾ ਹੈ। ਰਾਜਕੁਮਾਰ ਚੱਬੇਵਾਲ ਨੇ ਵਿਧਾਨ ਸਭਾ ਸਪੀਕਰ ਨੂੰ ਆਪਣਾ ਅਸਤੀਫਾ ਭੇਜਿਆ ਹੈ ਤੇ ਚੱਬੇਵਾਲ ਵਿਧਾਨ ਸਭਾ ਤੋਂ congress ਦੇ ਵਿਧਾਇਕ ਸਨ ਰਾਜਕੁਮਾਰ ਚੱਬੇਵਾਲ। ਤਾਂ ਤੁਹਾਨੂੰ ਦੱਸ ਦਈਏ ਕਿ ਚੱਬੇਵਾਲ ਨੇ congress ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦਿੱਤਾ ਹੈ। ਤਾਂ ਲੋਕ ਸਭਾ ਚੋਣਾਂ ਦੇ ਵਿੱਚ ਹੁਸ਼ਿਆਰਪੁਰ ਤੋਂ ਸੰਸਦ ਚੁਣੇ ਗਏ ਹਨ ਰਾਜਕੁਮਾਰ ਚੱਬੇਵਾਲ। ਆਮ ਆਦਮੀ ਪਾਰਟੀ ਦੀ ਟਿਕਟ ਤੋਂ ਸੰਸਦ ਮੈਂਬਰ ਚੁਣੇ ਗਏ ਨੇ ਰਾਜਕੁਮਾਰ ਚੱਬੇਵਾਲ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਅਸਤੀਫਾ ਦੇ ਦਿੱਤਾ ਹੈ। ਤਾਂ ਵਿਧਾਇਕੀ ਅਹੁਦੇ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੇ ਅਸਤੀਫਾ ਦਿੱਤਾ ਹੈ। ਸੰਸਦ ਮੈਂਬਰ ਬਣਨ ਤੋਂ ਬਾਅਦ ਵਿੱਚ ਸੁਖਜਿੰਦਰ ਰੰਧਾਵਾ ਨੇ ਆਪਣਾ ਅਸਤੀਫਾ ਭੇਜਿਆ ਹੈ। ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਸਪੀਕਰ ਸੁਖਜਿੰਦਰ ਰੰਧਾਵਾ ਨੇ ਅਸਤੀਫਾ ਭੇਜ ਦਿੱਤਾ ਹੈ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਨੇ ਸੁਖਜਿੰਦਰ ਰੰਧਾਵਾ। 2022 ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਡੇਰਾ ਬਾਬਾ ਨਾਨਕ ਤੋਂ ਜਿੱਤੇ ਸਨ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ congress ਨੇ ਗੁਰਦਾਸਪੁਰ ਤੋਂ ਟਿਕਟ ਦਿੱਤੀ। ਗੁਰਦਾਸਪੁਰ ਤੋਂ ਸੰਸਦ ਮੈਂਬਰ ਚੁਣੇ ਜਾਣ ਦੇ ਮਗਰੋਂ ਰੰਧਾਵਾ ਨੇ ਅਸਤੀਫਾ ਸੌਂਪਿਆ। ਰੰਧਾਵਾ ਦੇ ਨਾਲ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਵੀ ਅਸਤੀਫਾ ਦਿੱਤਾ ਹੈ। ਰਾਜਕੁਮਾਰ ਚੱਬੇਵਾਲ ਨੇ ਵਿਧਾਨ ਸਭਾ ਸਪੀਕਰ ਨੂੰ ਅਸਤੀਫਾ ਭੇਜਿਆ ਹੈ। ਚੱਬੇਵਾਲ ਵਿਧਾਨ ਸਭਾ ਤੋਂ congress ਦੇ ਵਿਧਾਇਕ ਸਨ ਤੇ ਰਾਜਕੁਮਾਰ ਚੱਬੇਵਾਲ, ਤੇ ਤੁਹਾਨੂੰ ਦੱਸ ਦਈਏ ਕਿ ਚੱਬੇਵਾਲ ਨੇ congress ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਲੋਕ ਸਭਾ ਚੋਣਾਂ ਦੇ ਵਿੱਚ ਹੁਸ਼ਿਆਰਪੁਰ ਤੋਂ ਸੰਸਦ ਮੈਂਬਰ ਚੁਣੇ ਗਏ ਨੇ ਰਾਜਕੁਮਾਰ ਚੱਬੇਵਾਲ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਲੋਕ ਸਭਾ ਚੋਣਾਂ ਦੇ ਦੌਰਾਨ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਸੀ ਤੇ ਇਸੇ ਦੌਰਾਨ ਹੀ ਵੱਡੀ ਲੀਡ ਦੇ ਨਾਲ ਉਹ ਜਿੱਤੇ ਸਨ ਤੇ ਸੰਸਦ ਮੈਂਬਰ ਚੁਣੇ ਗਏ ਨੇ ਰਾਜਕੁਮਾਰ ਚੱਬੇਵਾਲ। ਤਾਂ ਸੁਖਜਿੰਦਰ ਸਿੰਘ ਰੰਧਾਵਾ ਨੇ ਅਸਤੀਫਾ ਦੇ ਦਿੱਤਾ ਹੈ। ਵਿਧਾਇਕੀ ਦੇ ਅਹੁਦੇ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੇ ਅਸਤੀਫਾ ਦੇ ਦਿੱਤਾ ਹੈ। ਤਾਂ ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ punjab ਤੋਂ ਨਵੇਂ ਚੁਣੇ ਗਏ ਪਾਰਟੀ ਸੰਸਦ ਮੈਂਬਰਾਂ ਨੂੰ ਮਿਲੇ ਰਾਘਵ ਚੱਢਾ। ਤਾਂ punjab ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਲੋਕ ਸਭਾ ਮੈਂਬਰਾਂ ਨਾਲ ਮੁਲਾਕਾਤ ਕੀਤੀ ਹੈ। ਮੀਤ ਹੇਅਰ, ਮਲਵਿੰਦਰ ਕੰਗ ਤੇ ਰਾਜਕੁਮਾਰ ਚੱਬੇਵਾਲ ਨੂੰ ਮਿਲੇ ਨੇ ਰਾਘਵ ਚੱਢਾ। ਗੁਰਮੀਤ ਸਿੰਘ ਮੀਤ ਹੇਅਰ ਸੰਗਰੂਰ ਤੋਂ ਲੋਕ ਸਭਾ ਸੰਸਦ ਮੈਂਬਰ ਜਿਹੜੇ ਚੁਣੇ ਗਏ ਨੇ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਕੰਗ ਚੁਣੇ ਗਏ ਨੇ ਸੰਸਦ ਮੈਂਬਰ। ਤਾਂ ਹੁਸ਼ਿਆਰਪੁਰ ਤੋਂ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦੇ ਜਿਹੜੇ ਸੰਸਦ ਚੁਣੇ ਗਏ ਨੇ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਰਾਘਵ ਚੱਢਾ ਨੇ ਨਵੇਂ ਸਾਂਸਦਾਂ ਨੂੰ ਮਿਲ ਕੇ ਜਿਹੜੀ ਜਿੱਤ ਦੀ ਵਧਾਈ ਦਿੱਤੀ ਹੈ। ਤਾਂ ਰਾਘਵ ਚੱਢਾ ਨਵੇਂ ਸਾਂਸਦਾਂ ਨੂੰ ਮਿਲੇ ਨੇ, ਰਾਜਕੁਮਾਰ ਚੱਬੇਵਾਲ ਨਾਲ ਮੁਲਾਕਾਤ ਕੀਤੀ ਹੈ, ਇਹਦੇ ਨਾਲ ਮਲਵਿੰਦਰ ਕੰਗ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਇਹਦੇ ਨਾਲ ਹੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਗੁਰਮੀਤ ਸਿੰਘ ਮੀਤ ਹੇਅਰ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੇ ਉਹਨਾਂ ਨੂੰ ਜਿੱਤ ਦੀ ਵਧਾਈ ਦਿੱਤੀ ਹੈ। ਨਵੇਂ ਸਾਂਸਦਾਂ ਨੂੰ ਮਿਲੇ ਨੇ ਰਾਘਵ ਚੱਢਾ ਤੇ punjab ਤੋਂ ਨਵੇਂ ਚੁਣੇ ਗਏ ਪਾਰਟੀ ਸੰਸਦ ਮੈਂਬਰਾਂ ਨੂੰ ਮਿਲੇ ਨੇ ਰਾਘਵ ਚੱਢਾ। ਤੇ punjab ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਲੋਕ ਸਭਾ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਮੀਤ ਹੇਅਰ, ਮਲਵਿੰਦਰ ਕੰਗ ਤੇ ਰਾਜਕੁਮਾਰ ਚੱਬੇਵਾਲ ਨੂੰ ਮਿਲੇ ਨੇ ਰਾਘਵ ਚੱਢਾ। ਤਾਂ ਗੁਰਮੀਤ ਸਿੰਘ ਮੀਤ ਹੇਅਰ ਸੰਗਰੂਰ ਤੋਂ ਲੋਕ ਸਭਾ ਸੰਸਦ ਜਿਹੜੇ ਚੁਣੇ ਗਏ ਨੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਸੰਸਦ ਮੈਂਬਰ ਚੁਣੇ ਗਏ ਨੇ, ਇਹਦੇ ਨਾਲ ਹੁਸ਼ਿਆਰਪੁਰ ਤੋਂ ਰਾਜਕੁਮਾਰ ਚੱਬੇਵਾਲ ਜਿਹੜਾ ਸੰਸਦ ਮੈਂਬਰ ਚੁਣੇ ਗਏ ਨੇ। ਤਾਂ ਰਾਘਵ ਚੱਢਾ ਨੇ ਇਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਤਾਂ ਹੌਸਲਾ ਅਫਜ਼ਾਈ ਕੀਤੀ ਤੇ ਇਹਦੇ ਨਾਲ ਹੀ ਨਵੇਂ ਜਿਹੜੇ ਸੰਸਦ ਚੁਣੇ ਗਏ ਨੇ ਇਹਨਾਂ ਨੂੰ ਇਹਨਾਂ ਦੀ ਜਿੱਤ ਦੀ ਵਧਾਈ ਦਿੱਤੀ ਹੈ ਮਿਲ ਕੇ। ਤਾਂ ਵੱਡੀ ਖਬਰ ਹੈ ਜਿੱਥੇ ਕਿ punjab ਤੋਂ ਨਵੇਂ ਚੁਣੇ ਗਏ ਪਾਰਟੀ ਸੰਸਦਾਂ ਦੇ ਨਾਲ ਮੁਲਾਕਾਤ ਕੀਤੀ ਹੈ ਰਾਘਵ ਚੱਢਾ ਨੇ। ਤਾਂ ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ ਅਰਵਿੰਦ Kejriwal ਦੀ ਜ਼ਮਾਨਤ ਪਟੀਸ਼ਨ ਉੱਤੇ ਅੱਜ ਫਿਰ ਹੋਵੇਗੀ ਸੁਣਵਾਈ। ਆਬਕਾਰੀ ਨੀਤੀ ਘੋਟਾਲੇ ਮਾਮਲੇ ਦੇ ਵਿੱਚ ਹੋਵੇਗੀ ਅਹਿਮ ਸੁਣਵਾਈ। Kejriwal ਨੂੰ ਪੱਕੀ ਜ਼ਮਾਨਤ ਮਿਲੇ ਜਾਂ ਨਹੀਂ, ਇਸ ਉੱਤੇ ਹੋਵੇਗੀ ਸੁਣਵਾਈ। ਦਿੱਲੀ ਦੀ ਰਾਊਜ਼ ਐਵੀਨਿਊ ਅਦਾਲਤ ਦੇ ਵਿੱਚ ਜ਼ਮਾਨਤ ਉੱਤੇ ਹੋਵੇਗੀ ਬਹਿਸ। Kejriwal ਦੀ ਅੰਤਰਿਮ ਜ਼ਮਾਨਤ ਦੀ ਅਪੀਲ ਪਹਿਲਾਂ ਹੀ ਰੱਦ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ 7 ਜੂਨ ਨੂੰ ਈਡੀ ਨੇ Kejriwal ਦੀ ਅੰਤਰਿਮ ਜ਼ਮਾਨਤ ਦਾ ਕੀਤਾ ਸੀ ਵਿਰੋਧ। 5 ਜੂਨ ਨੂੰ ਵੀ Kejriwal ਦੀ 7 ਦਿਨਾਂ ਦੀ ਜ਼ਮਾਨਤ ਨੂੰ ਰੱਦ ਕੀਤਾ ਗਿਆ ਸੀ। Kejriwal ਦੇ ਪੀਏ ਵਿਭਵ ਕੁਮਾਰ ਦੀ ਜ਼ਮਾਨਤ ਉੱਤੇ ਵੀ ਅੱਜ ਫੈਸਲਾ ਸੰਭਵ ਹੈ ਤੇ ਦਿੱਲੀ ਹਾਈ ਕੋਰਟ ਦੇ ਵਿੱਚ ਵਿਭਵ ਕੁਮਾਰ ਦੀ ਜ਼ਮਾਨਤ ਉੱਤੇ ਹੋਣੀ ਹੈ ਸੁਣਵਾਈ। ਤੇ ਹੇਠਲੀ ਅਦਾਲਤ ਨੇ ਵਿਭਵ ਕੁਮਾਰ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕੀਤਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਹੈ, ਜਿੱਥੇ ਕਿ ਅਰਵਿੰਦ Kejriwal ਦੀ ਜ਼ਮਾਨਤ ਪਟੀਸ਼ਨ ਤੇ ਅੱਜ ਫਿਰ ਤੋਂ ਸੁਣਵਾਈ ਹੋਵੇਗੀ। ਆਬਕਾਰੀ ਨੀਤੀ ਘੋਟਾਲੇ ਮਾਮਲੇ ਦੇ ਵਿੱਚ ਅਹਿਮ ਸੁਣਵਾਈ ਹੈ। Kejriwal ਨੂੰ ਪੱਕੀ ਜ਼ਮਾਨਤ ਮਿਲੇ ਜਾਂ ਨਹੀਂ, ਇਸ ਉੱਤੇ ਸੁਣਵਾਈ ਹੋਵੇਗੀ। ਦਿੱਲੀ ਦੀ ਰਾਊਜ਼ ਐਵਨਿਊ ਅਦਾਲਤ ਦੇ ਵਿੱਚ ਜ਼ਮਾਨਤ ਉੱਤੇ ਬਹਿਸ ਹੋਵੇਗੀ। Kejriwal ਦੀ ਅਦਾਲਤ, ਮਾਫ ਕਰਿਓ, Kejriwal ਦੀ ਅੰਤਰਿਮ ਜ਼ਮਾਨਤ ਦੀ ਅਪੀਲ ਪਹਿਲਾਂ ਹੀ ਰੱਦ ਹੋ ਚੁੱਕੀ ਹੈ ਤੇ 7 ਜੂਨ ਨੂੰ ਈਡੀ ਨੇ Kejriwal ਦੀ ਅੰਤਰਿਮ ਜ਼ਮਾਨਤ ਦਾ ਕੀਤਾ ਸੀ ਵਿਰੋਧ। ਤਾਂ 5 ਜੂਨ ਨੂੰ ਵੀ Kejriwal ਦੀ 7 ਦਿਨਾਂ ਦੀ ਜ਼ਮਾਨਤ ਨੂੰ ਰੱਦ ਕੀਤਾ ਗਿਆ ਸੀ। Kejriwal ਦੇ ਪੀਏ ਵਿਭਵ ਕੁਮਾਰ ਦੀ ਵੀ ਜਿਹੜੀ ਜ਼ਮਾਨਤ ਉੱਤੇ ਅੱਜ ਫੈਸਲਾ ਸੰਭਵ ਹੈ। ਦਿੱਲੀ ਹਾਈ ਕੋਰਟ ਦੇ ਵਿੱਚ ਵਿਭਵ ਕੁਮਾਰ ਦੀ ਜ਼ਮਾਨਤ ਉੱਤੇ ਹੋਣੀ ਹੈ ਸੁਣਵਾਈ। ਤਾਂ ਹੇਠਲੀ ਅਦਾਲਤ ਨੇ ਵਿਭਵ ਕੁਮਾਰ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਤਾਂ ਅਰਵਿੰਦ Kejriwal ਦੀ ਜ਼ਮਾਨਤ ਪਟੀਸ਼ਨ ਉੱਤੇ ਅੱਜ ਫਿਰ ਤੋਂ ਸੁਣਵਾਈ ਹੋਵੇਗੀ। ਆਬਕਾਰੀ ਨੀਤੀ ਘੋਟਾਲੇ ਮਾਮਲੇ ਦੇ ਵਿੱਚ ਅਹਿਮ ਸੁਣਵਾਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਅਰਵਿੰਦ Kejriwal ਨੂੰ ਪੱਕੀ ਜ਼ਮਾਨਤ ਦਿੱਤੀ ਜਾਵੇ ਜਾਂ ਨਾ, ਇਸ ਉੱਤੇ ਸੁਣਵਾਈ ਹੋਵੇਗੀ। ਦਿੱਲੀ ਦੀ ਰਾਊਜ਼ ਐਵਨਿਊ ਅਦਾਲਤ ਦੇ ਵਿੱਚ ਜ਼ਮਾਨਤ ਉੱਤੇ ਬਹਿਸ ਹੋਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ Kejriwal ਦੀ ਅੰਤਰਿਮ ਜ਼ਮਾਨਤ ਦੀ ਅਪੀਲ ਪਹਿਲਾਂ ਹੀ ਰੱਦ ਹੋ ਚੁੱਕੀ ਹੈ। ਤਾਂ ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ ਭਾਰਤੀ ਨਾਗਰਿਕਾਂ ਦੀਆਂ ਮ੍ਰਿਤਕ ਦੇਹਾਂ ਨੂੰ ਲੈ ਕੇ ਏਅਰਕ੍ਰਾਫਟ ਰਵਾਨਾ ਹੋਇਆ। ਤਾਂ ਕੁਵੈਤ ਤੋਂ ਕੋਚੀ ਏਅਰਪੋਰਟ ਦੇ ਲਈ ਰਵਾਨਾ ਹੋਇਆ ਸਪੈਸ਼ਲ ਏਅਰਪੋਰਟ। ਤੁਹਾਨੂੰ ਦੱਸ ਦਈਏ ਕਿ 45 ਭਾਰਤੀ ਨਾਗਰਿਕਾਂ ਦੀਆਂ ਦੇਹਾਂ ਲੈ ਕੇ ਏਅਰਕ੍ਰਾਫਟ C-130 ਜੇ ਰਵਾਨਾ ਹੋਇਆ ਤੇ ਥੋੜੀ ਦੇਰ ਬਾਅਦ ਕੋਚੀ ਏਅਰਪੋਰਟ ਤੇ ਪਹੁੰਚੇਗਾ ਸਪੈਸ਼ਲ ਏਅਰਕ੍ਰਾਫਟ। ਤਾਂ ਤੁਹਾਨੂੰ ਦੱਸ ਦਈਏ ਕਿ ਕੁਵੈਤ ਦੇ ਵਿੱਚ ਅੱਗ ਹਾਦਸੇ ਦੇ ਦੌਰਾਨ 45 ਭਾਰਤੀ ਨਾਗਰਿਕਾਂ ਦੀ ਜਾਨ ਗਈ ਸੀ ਤੇ ਮ੍ਰਿਤਕਾਂ ਦੇ ਵਿੱਚ ਸਭ ਤੋਂ ਵੱਧ ਕੇਰਲ ਸੂਬੇ ਦੇ ਨਾਲ ਸੰਬੰਧਿਤ ਹਨ। ਤਾਂ ਜਾਨ ਗਵਾਉਣ ਵਾਲਿਆਂ ਦੇ ਵਿੱਚ ਤਾਮਿਲਨਾਡੂ, ਆਂਧਰਾ ਪ੍ਰਦੇਸ਼ ਤੇ ਯੂਪੀ ਦੇ ਲੋਕ ਵੀ ਸ਼ਾਮਿਲ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹਾਦਸੇ ਤੋਂ ਮਗਰੋਂ ਕੇਂਦਰੀ ਵਿਦੇਸ਼ ਰਾਜ ਮੰਤਰੀ ਕੀ ਵਰਧਨ ਸਿੰਘ ਜਿਹੜੇ ਗਏ ਸਨ ਕੁਵੈਤ ਤੋਂ, ਉੱਥੇ ਤੁਹਾਨੂੰ ਦੱਸ ਦਈਏ ਕਿ ਕੀਰਤੀ ਵਰਧਨ ਸਿੰਘ ਵੀ ਏਅਰਕ੍ਰਾਫਟ ਦੇ ਨਾਲ ਕੁਵੈਤ ਤੋਂ ਜਿਹੜਾ ਪਰਤ ਰਹੇ ਨੇ। ਏਅਰਕ੍ਰਾਫਟ ਦੇ ਪਹੁੰਚਣ ਤੋਂ ਪਹਿਲਾਂ ਅਭਿਨੇਤਾ ਸੋਨੂ ਸੂਦ ਦਾ ਵੀ ਬਿਆਨ ਸਾਹਮਣੇ ਆਇਆ ਤੇ ਸੋਨੂ ਸੂਦ ਨੇ ਇਸ ਘਟਨਾ ਤੇ ਦੁੱਖ ਪ੍ਰਗਟਾਵਾ ਕੀਤਾ ਹੈ। ਸੋਨੂ ਸੂਦ ਨੇ ਵਿਦੇਸ਼ਾਂ ਦੇ ਵਿੱਚ ਭਾਰਤੀ ਮਜ਼ਦੂਰਾਂ ਦੀ ਮੌਜੂਦਾ ਹਾਲਤ ਉੱਤੇ ਚਿੰਤਾ ਜ਼ਾਹਰ ਕੀਤੀ ਹੈ ਤੇ ਆਮ ਲੋਕਾਂ ਤੇ ਸਰਕਾਰ ਨੂੰ ਇਹਨਾਂ ਮਜ਼ਦੂਰ ਪਰਿਵਾਰਾਂ ਦੀ ਜਿਹੜੀ ਹੈ ਖੁੱਲ੍ਹ ਕੇ ਮਦਦ ਕਰਨ ਦੇ ਲਈ ਕਿਹਾ ਹੈ। ਤਾਂ ਜੋ ਲੋਕ ਹਾਦਸੇ ਦੇ ਵਿੱਚ ਮਾਰੇ ਗਏ ਨੇ, ਉਹਨਾਂ ਦੇ ਬੱਚੇ ਦੀ ਪੜ੍ਹਾਈ ਨਾ ਰੁਕ ਸਕੇ, ਇਸ ਦੇ ਲਈ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਅਜਿਹਾ ਸੋਨੂ ਸੂਦ ਦਾ ਕਹਿਣਾ ਹੈ। ਤਾਂ ਕੁਵੈਤ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਸੀ, ਜਿਹਦੇ ਵਿੱਚ 6 ਮੰਜ਼ਿਲਾ ਇਮਾਰਤ ਨੂੰ ਅੱਗ ਲੱਗੀ ਸੀ, ਜਿਹਦੇ ਵਿੱਚ 45 ਜਿਹੜੀ ਆ ਲੋਕਾਂ ਦੀ, ਮਜ਼ਦੂਰਾਂ ਦੀ ਜਿਹੜੀ ਮੌਤ ਹੋ ਗਈ ਸੀ। ਇਸ ਤੋਂ ਜਿਹੜਾ 50 ਜਾਣੇ ਜਿਹੜਾ ਜ਼ਖਮੀ ਹੋ ਗਏ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਭਾਰਤ ਦੇ ਵਿੱਚ ਲਿਆਂਦਾ ਜਾਵੇਗਾ ਤੇ ਉੱਥੇ ਹੀ ਭਾਰਤੀ ਨਾਗਰਿਕਾਂ ਦੀਆਂ ਮ੍ਰਿਤਕ ਦੇਹਾਂ ਦੇ ਲਈ ਏਅਰਕ੍ਰਾਫਟ ਰਵਾਨਾ ਹੋਇਆ ਹੈ। ਤਾਂ ਇੱਥੇ ਹੀ ਸੋਨੂ ਸੂਦ ਦਾ ਇਸ ਘਟਨਾ ਦੇ ਬਾਰੇ ਕੀ ਕੁਝ ਕਹਿਣਾ, ਸੁਣ ਲੈਂਦੇ ਹਾਂ।
रिसेंटली एक कुवैत में बहुत बड़ी इंसिडेंट हुई जहाँ पर हमारे जो वर्कर्स थे हिंदुस्तान के, वहाँ पे रहते थे एक जगह पर एंड वहाँ पर आग लगी और करीबन 40 से ऊपर जानें चली गई, जिसमें से करीबन 30 लोग केरला से थे। मैं कुछ फैमिलीज के बारे में जानता हूँ क्योंकि उनसे हम लोग टच में आए। ये बहुत ही गरीब फैमिली से जुड़े हुए लोग थे जो बड़ी मुश्किल से वहाँ पर गए जॉब करने के लिए। और हम लोग जब ट्रैवल करते हैं अब्रॉड तो हम लोग देखते हैं कि ये लोग बड़ी छोटी छोटी जगह पर रहते हैं कि कमरे में 8-8, 10-10 लोग रहते हैं। सुबह अर्ली मॉर्निंग उठ के बसेस में जाते हैं, पूरा काम करते हैं, सारा दिन मेहनत करते हैं और पूरी ज़िंदगी उनकी निकल जाती है थोड़ा थोड़ा पैसा सेव करने में, फिर अपनी फैमिलीज़ को भेजने में जहाँ पे उनके बच्चे पढ़ सके, फैमिली सर्वाइव कर सके। और फिर अचानक एक ऐसी इंसिडेंट होती है and everything is gone. पूरी ज़िंदगी में जो उन्होंने अपना घर बार बेच के वहाँ पर गए होंगे और फिर कितने कर्जे लिए होंगे फैमिलीज ने एंड एवरीथिंग is gone. जो उनका जहाँ से सोर्स ऑफ इनकम आता था उनके ब्रेड विनर्स का, एंड it's gone हमेशा के लिए। सो मैं ये रिक्वेस्ट करूँगा आप सब लोगों से, जो लोग भी इनके टच में आ सकते हैं, बहुत सारे ऐसे प्लेटफॉर्म्स बनेंगे जहाँ पर इन फैमिलीज़ की डिटेल्स आएंगी। आप अपनी तरफ से कुछ ना कुछ ज़रूर कंट्रीब्यूट कीजिए इन फैमिलीज़ को, because बहुत सारे लोग पढ़े लिखे नहीं हैं, उनके बच्चे पढ़ नहीं पाएंगे। और मैं उन स्टेट से जहाँ से बिलोंग करते हैं, जैसे मोस्टली केरला से हैं, उन स्टेट गवर्नमेंट से रिक्वेस्ट करूँगा कि मेक श्योर कि इनकी फैमिलीज़ के बच्चों की एजुकेशन चलती रहे, इनको फैमिली में किसी ना किसी को जॉब मिल सके, कुछ ना कुछ ऐसा अमाउंट मिल सके ताकि इनकी आगे वाली ज़िंदगी चलती रहे। क्योंकि मुझे नहीं लगता कि थोड़े दिन में हम लोग सब ये भूल जाएंगे और ये फैमिलीज फिर भी हमेशा इंतज़ार करती रहेंगी कि कोई ना कोई ऐसी हेल्प आएगी ताकि they would be able to survive, which is not going to happen. So I request everyone कि अपनी तरफ से जो भी कंट्रीब्यूट हो सकता है ज़रूर कीजिए इन फैमिलीज़ को। And please please all these governments respected जिस स्टेट से बिलोंग करते थे, प्लीज़ do your bit. इनकी फैमिलीज़ को ऑफिस में धक्के ना खाने पड़े, क्योंकि बहुत सारे लोग पढ़े लिखे नहीं होंगे और कहीं ना कहीं उनकी जो होप होती है वो चले जाती है। प्लीज़ मेक श्योर, इंश्योर कि हम उनके घर में जाके मेक श्योर कि उनको सब वो चीज़ें मिल सके ताकि उनकी जो फ्यूचर है वो प्लीज़ सर्वाइव हो सके। And I really really feel really sad for these families. May God bless you और may God bless these souls जो वहाँ पे अपने देश को छोड़कर वहाँ पर रोटी कमाने गए थे और वापस कभी नहीं आएंगे। And all these people who are living abroad in all these countries, just take care of your families and God bless you and I am sorry for this loss.
ਤਾਂ ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ ਤਰਨਤਾਰਨ ਨੇੜੇ ਭਾਰਤ ਪਾਕ ਸਰਹੱਦ ਉੱਤੇ ਜਿਹੜਾ ਹਥਿਆਰ ਬਰਾਮਦ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ BSF ਦੀ ਚੌਂਕੀ ਹਰਭਜਨ ਦੇ ਨੇੜੇ ਪੈਂਦੇ ਖੇਤਾਂ ਦੇ ਵਿੱਚੋਂ ਮਿਲੇ ਨੇ ਹਥਿਆਰ। ਰਾਤ ਕਰੀਬ 11 ਵਜੇ ਸਾਂਝੇ ਸਰਚ ਆਪਰੇਸ਼ਨ ਦੇ ਦੌਰਾਨ ਮਿਲਿਆ ਸੀ ਪੈਕੇਟ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਤੇ BSF ਦੇ ਜਵਾਨਾਂ ਨੇ ਚਲਾਇਆ ਸੀ ਸਰਚ ਆਪਰੇਸ਼ਨ ਤੇ ਪੈਕੇਟ ਦੇ ਵਿੱਚੋਂ ਮੇਡ ਇਨ ਆਸਟ੍ਰੇਲੀਆ ਦੇ ਦੋ ਪਿਸਤੌਲ ਬਰਾਮਦ ਹੋਏ ਨੇ। ਤਾਂ ਹਲਕਾ ਖੇਮਕਰਨ ਦੇ ਅਧੀਨ ਪੈਂਦੀ ਹੈ BSF ਦੀ ਹਰਭਜਨ ਚੌਂਕੀ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਦੋਵੇਂ ਪਿਸਤੌਲ ਕਬਜ਼ੇ ਦੇ ਵਿੱਚ ਲੈ ਕੇ ਮਾਮਲਾ ਦਰਜ ਕਰ ਲਿਆ ਹੈ। ਤਾਂ ਅਣਪਛਾਤੇ ਲੋਕਾਂ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ ਹੈ। ਪਾਕਿਸਤਾਨ ਤੋਂ ਕੀਤੀ ਗਈ ਸੀ ਇਹਨਾਂ ਹਥਿਆਰਾਂ ਦੀ ਸਪਲਾਈ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ punjab ਦੇ ਵਿੱਚ ਕਿਸ ਨੂੰ ਮਿਲਣੇ ਸਨ ਹਥਿਆਰ, ਪੁਲਿਸ ਹੁਣ ਇਸ ਦੀ ਜਾਂਚ ਕਰੇਗੀ ਤੇ ਪੁਲਿਸ ਹੁਣ ਇਸ ਦੀ ਤਲਾਸ਼ ਵੀ ਕਰੇਗੀ। ਤਾਂ ਵੱਡੀ ਖਬਰ ਹੈ ਜਿਹੜੀ ਕਿ ਤਰਨਤਾਰਨ ਤੋਂ ਸਾਹਮਣੇ ਆਈ ਹੈ। ਤਰਨਤਾਰਨ ਦੇ ਨੇੜੇ ਭਾਰਤ ਪਾਕ ਸਰਹੱਦ ਤੋਂ ਹਥਿਆਰ ਬਰਾਮਦ ਹੋਏ ਨੇ। BSF ਤੇ ਪੁਲਿਸ ਦੇ ਵੱਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ ਸੀ। ਸਾਂਝੇ ਆਪਰੇਸ਼ਨ ਦੇ ਦੌਰਾਨ ਇਹਨਾਂ ਨੂੰ ਕਾਮਯਾਬੀ ਮਿਲੀ ਹੈ ਤੇ ਇਹਨਾਂ ਨੂੰ ਜਿਹੜਾ ਦੋ ਹਥਿਆਰ ਮਿਲੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਤੇ BSF ਦੇ ਜਵਾਨਾਂ ਨੇ ਸਰਚ ਆਪਰੇਸ਼ਨ ਚਲਾਇਆ ਸੀ ਤੇ ਪੈਕੇਟ ਮਿਲੇ ਨੇ। ਪੈਕੇਟ ਦੇ ਵਿੱਚੋਂ ਮੇਡ ਇਨ ਆਸਟ੍ਰੇਲੀਆ ਦੇ ਦੋ ਪਿਸਤੌਲ ਬਰਾਮਦ ਹੋਏ ਨੇ। ਹਲਕਾ ਖੇਮਕਰਨ ਦੇ ਅਧੀਨ ਪੈਂਦੀ ਹੈ BSF ਦੀ ਹਰਭਜਨ ਚੌਂਕੀ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਦੋਵੇਂ ਪਿਸਤੌਲਾਂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ। ਪਿਸਤੌਲ ਕਿਸਨੇ ਖਰੀਦਣੇ ਸੀ ਜਾਂ ਕਿਸ ਦੇ ਕੋਲ ਜਾਣੇ ਸੀ, ਉਸ ਦੇ ਬਾਰੇ ਵੀ ਜਿਹੜੀ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ। ਤਾਂ ਪੁਲਿਸ ਦੇ ਵੱਲੋਂ ਜਿਹੜਾ ਹੈ ਤੇ ਪੁਲਿਸ ਤੇ BSF ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਦੌਰਾਨ ਦੋ ਹਥਿਆਰ ਬਰਾਮਦ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਹੈ ਤਰਨਤਾਰਨ ਨੇੜੇ ਭਾਰਤ ਪਾਕ ਸਰਹੱਦ ਤੋਂ ਹਥਿਆਰ ਬਰਾਮਦ ਹੋਏ ਨੇ। BSF ਦੀ ਚੌਂਕੀ ਹਰਭਜਨ ਦੇ ਨੇੜੇ ਪੈਂਦੇ ਖੇਤਾਂ ਦੇ ਵਿੱਚੋਂ ਹਥਿਆਰ ਮਿਲੇ ਨੇ। ਤਾਂ ਰਾਤ ਕਰੀਬ 11 ਵਜੇ ਸਾਂਝੇ ਆਪਰੇਸ਼ਨ ਦੇ ਦੌਰਾਨ ਇੱਕ ਪੈਕਟ ਮਿਲਿਆ ਤੇ ਪੈਕਟ ਦੇ ਵਿੱਚੋਂ ਜਿਹੜਾ ਹੈ ਹਥਿਆਰ ਬਰਾਮਦ ਹੋਏ ਨੇ, ਦੋ ਪਿਸਤੌਲ ਬਰਾਮਦ ਹੋਏ ਨੇ ਤੇ ਹਲਕਾ ਖੇਮਕਰਨ ਦੇ ਅਧੀਨ ਪੈਂਦੀ ਹੈ BSF ਦੀ ਹਰਭਜਨ ਚੌਂਕੀ। ਤਾਂ ਦੋਵੇਂ ਪਿਸਤੌਲਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੁਲਿਸ ਨੇ ਅਣਪਛਾਤੇ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਇਸ ਬਾਰੇ ਕੀ ਕੁਝ ਜਾਣਕਾਰੀ ਹੈ, ਸੁਣ ਲੈਂਦੇ ਹਾਂ।
ਹਿੰਦੁਸਤਾਨ ਦੀ ਅਖੰਡਤਾ ਨੂੰ ਸੈਬੋਟਾਜ ਕਰਨ ਵਾਸਤੇ ਜਿਹੜਾ ਪਾਕਿਸਤਾਨ ਆਪਣੀਆਂ ਜਿਹੜੀਆਂ ਕੋਝੀਆਂ ਚਾਲਾਂ ਚੱਲਦਾ ਰਹਿੰਦਾ ਔਰ ਇਹਨਾਂ ਨੂੰ ਨੇਸਤੋ ਨਾਬੂਦ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ। ਜਦੋਂ punjab ਪੁਲਿਸ ਔਰ BSF ਜਿਹੜੀ ਆ ਆਪਣਾ ਜੁਆਇੰਟ ਆਪਰੇਸ਼ਨ ਬਾਰਡਰ ਏਰੀਆ ਦੇ ਵਿੱਚ ਜਾਰੀ ਰੱਖਦੀ ਆ। ਇਸੇ ਲੜੀ ਦੇ ਵਿੱਚ ਹੀ ਸ਼੍ਰੀਮਾਨ SSP ਸਾਹਿਬ ਬਹਾਦਰ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਔਰ BSF ਦੇ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਜੁਆਇੰਟ ਆਪਰੇਸ਼ਨ 'ਤੇ ਸੀਗੇ ਰਾਤ, ਔਰ ਉਸ ਸਰਚ ਦੇ ਦੌਰਾਨ ਜਿਹੜਾ ਆ ਇੱਕ ਪੈਕਟ ਜਿਹੜਾ ਆ BOP ਕਲਸ ਦੇ ਏਰੀਆ ਦੇ ਵਿੱਚੋਂ ਸਾਨੂੰ ਤੇ BSF ਦੇ ਜਿਹੜੇ ਜਵਾਨ ਨੇ ਉਹਨਾਂ ਨੂੰ ਬਰਾਮਦ ਹੋਇਆ, ਜਿਸ ਦੇ ਵਿੱਚ ਦੋ ਗਲੋਕ ਪਿਸਟਲ ਔਰ ਤਿੰਨ ਮੈਗਜ਼ੀਨ ਜਿਹੜੇ ਆ ਉਹ ਰਿਕਵਰ ਕੀਤੇ ਗਏ।
ਸਰ, ਇਹ ਪਿਸਟਲ ਕਿੱਥੋਂ ਦੇ ਬਣੇ ਹੋਏ, ਕੀ ਇਹਦਾ ਮੇਡ ਬਣਾ?
ਦੇਖੋ, ਇਹਦੇ ਵਿੱਚ ਤਾਂ ਇਸ ਚੀਜ਼ ਦੀ ਅਜੇ ਤਫਤੀਸ਼ ਚੱਲ ਰਹੀ ਆ, ਸਰਚ ਵੀ ਚੱਲ ਰਹੀ ਆ। ਜਿਉਂ-ਜਿਉਂ ਨਤੀਜੇ ਸਾਹਮਣੇ ਆਉਣਗੇ, ਆਪ ਜੀ ਨੂੰ ਦੱਸਿਆ ਜਾਊਗਾ।
ਤੇ ਸਰ, ਕੀ ਕੋਈ
ਉਹਦੇ ਸਬੰਧ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, FIR number 66 ਜਿਹੜੀ ਆ ਅੰਡਰ ਸੈਕਸ਼ਨ 10, 11, 12 ਏਅਰਕ੍ਰਾਫਟ ਐਕਟ ਔਰ 27, 54, 59 ਆਰਮਜ਼ ਐਕਟ ਦੇ ਤਹਿਤ ਥਾਣਾ ਖੇਮਕਰਨ ਵਿਖੇ ਜਿਹੜਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਉਹ ਕੀਤੀ ਜਾ ਰਹੀ ਹੈ।
ਤਾਂ ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ ਸਾਊਦੀ ਅਰਬ ਦੇ ਵਿੱਚ ਚੋਰੀ ਦੇ ਕੇਸ ਦੇ ਵਿੱਚ ਫਸਿਆ punjab ਦਾ ਨੌਜਵਾਨ ਸਜ਼ਾ ਪੂਰੀ ਹੋਣ ਦੇ ਬਾਵਜੂਦ ਹਾਲੇ ਤੱਕ ਰਿਹਾ ਨਹੀਂ ਕੀਤਾ ਗਿਆ। ਉਸ ਨੂੰ ਸਾਲ 2013 ਦੇ ਵਿੱਚ ਰੋਜ਼ੀ ਰੋਟੀ ਦੇ ਲਈ ਸਾਊਦੀ ਅਰਬ ਗਿਆ ਸੀ ਤੇ ਇਸੇ ਦੌਰਾਨ ਇਸ ਦਾ ਨਾਮ ਤੁਹਾਨੂੰ ਦੱਸ ਦਿੰਦੇ ਹਾਂ ਪਹਿਲਾਂ ਕਿ ਇਹਦਾ ਨਾਮ ਪ੍ਰੇਮਪਾਲ ਦੱਸਿਆ ਜਾ ਰਿਹਾ, ਗੁਰਦਾਸਪੁਰ ਦੇ ਪਿੰਡ ਕਿਲਾ ਨੱਥੂ ਸਿੰਘ ਦਾ ਰਹਿਣ ਵਾਲਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨਾਲ ਹੀ ਲੜਕਿਆਂ ਦੇ ਵੱਲੋਂ ਜਿਹੜਾ ਨਾਲ ਦੇ ਲੜਕਿਆਂ ਦੇ ਵੱਲੋਂ ਚੋਰੀ ਕੀਤੇ ਜਾਣ ਦੇ ਕਾਰਨ ਇਹ ਫਸ ਗਿਆ ਸੀ ਪ੍ਰੇਮਪਾਲ ਤੇ ਪਰਿਵਾਰ ਦੇ ਮੁਤਾਬਕ ਪ੍ਰੇਮਪਾਲ ਆਪਣੇ ਜਿਹੜੇ 5 ਸਾਲ ਦੀ ਸਜ਼ਾ ਉਹ ਪੂਰੀ ਕਰ ਚੁੱਕਾ ਹੈ ਤੇ ਪਿਛਲੇ 11 ਸਾਲਾਂ ਤੋਂ ਪ੍ਰੇਮਪਾਲ ਵਿਦੇਸ਼ ਦੇ ਵਿੱਚ ਫਸਿਆ ਹੋਇਆ ਹੈ ਤੇ ਪਰ ਕੋਈ ਵੀ ਉਸ ਦੀ ਸੁਣਵਾਈ ਨਹੀਂ ਹੋਈ। ਤਾਂ ਪੀੜਤ ਪਰਿਵਾਰ ਨੇ ਹੁਣ ਨਵੇਂ